साथियों थोड़ा सार्ड का बहुत बहुत धनबाद थोनों रात ही सामना लाया तो जल्दी जल्दी मेरे नाल मैंबर ऑफ पार्लियामेंट अमर सिंह जी साढ़े मिनिस्टर रहे सुख सरकारिया जी सबका मिनिस्टर पंचायती राज तृप्त रजिंद्र बाजवा जी इंडस्ट्री मिनिस्टर गुरकीरत जी ਸਾਪ ਦਾ ਇੰਡਸਟਰੀ ਮਿਨਿਸਟਰ ਦਿਮਪਲ ਜੀ ਤੇ ਸਾਥੀਓ ਸਭ ਤੋਂ ਪਹਿਲਾਂ ਤਾਂ ਮੈਂ ਫਲਡਸ ਦੇ ਉੱਪਰ ਗੱਲ ਕਰਨੀ ਚਾਹੁੰਦਾ ਹਾਂ ਕਿ ਇਹ ਜਿਹੜੀ ਕੁਦਰਤੀ ਕਰੋਪੀ ਸੀ ਇਹ 40 ਸਾਲਾਂ ਬਾਅਦ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਸਾਨੂੰ ਹੜਾ ਦੀ ਮਾਰ ਪਈ ਹੈ तकरीबन 40 ਸਾਲ ਜਿਨੇ ਬਹੁਤ ਵੱਡਾ ਪੰਜਾਬ ਦਾ ਨੁਕਸਾਨ ਕਰਤਾ ਤਕਰੀਬਨ ਤਕਰੀਬਨ 4.5 ਲੱਖ ਏਕੜ ਜਿਹੜਾ ਕਿ ਐਸਟੀਮੇਟ ਹੈਗਾ ਮੁਕੰਮਲ ਹਜੇ ਸਰਵੇ ਗਵਰਨਮੈਂਟਸ ਨੇ ਨਹੀਂ ਕੀਤਾ ਫਸਲਾਂ ਦਾ ਨੁਕਸਾਨ ਹੋ ਗਿਆ 2.5 ਲੱਖ ਦੇ ਕਰੀਬ ਸਾਡੇ ਜਿਹੜੇ ਪਸ਼ੂ ਡੰਗਰ ਸੀਗੇ ਉਹਨਾਂ ਦੀਆਂ ਮੌਤਾਂ ਹੋ ਗਈਆਂ ਔਰ ਕਈ ਸੈਂਕੜਿਆਂ ਚ ਹਜ਼ਾਰਾਂ ਚ ਸਾਡੇ ਮਕਾਨ ਡਿੱਗ ਪਏ ਨੇ ਔਰ ਸੈਂਕੜਿਆਂ ਚ ਮੌਤਾ ਵੀ ਜਿਹੜੀਆਂ ਹਨ ਉਹਨਾਂ ਬਾਰੇ ਜਾਣਕਾਰੀ ਮਿਲੀ ਹੈ ਕੀ ਹੋਈਆਂ ਨੇ ਪਰ ਇਸ ਫਾਈਨਲ ਜਿੱਠਣ ਵਾਸਤੇ ਪੰਜਾਬੀਆਂ ਦਾ ਜਿਹੜਾ ਮੈਂ ਹੌਸਲਾ ਵੇਖਿਆ ਮੈਂ ਅੱਜ ਤਨਵਾਦ ਕਰਨਾ ਚਾਹੁੰਦਾ ਸਮੁੱਚੇ ਪੰਜਾਬ ਦੇ ਲੋਕਾਂ ਦਾ ਔਰ ਖਾਸ ਕਰਕੇ ਉਹਨਾਂ ਸੰਸਥਾਵਾਂ ਦਾ ਐਨ ਜੀਓਜ਼ ਦਾ ਖਿਡਾਰੀਆਂ ਦਾ ਕਲਾਕਾਰਾਂ ਦਾ ਕਾਰ ਸੇਵਾਲੇ ਸਾਡੇ ਮਹਾਂਪੁਰਸ਼ਾਂ ਦਾ ਔਰ ਆਮ ਲੋਕਾਂ ਦਾ ਜਿਨ੍ਹਾਂ ਨੇ ਬੜੀ ਦਲੇਰੀ ਦੇ ਨਾਲ ਇਸ ਆਫਤ ਦੇ ਵਿੱਚ ਪੰਜਾਬ ਦਾ ਸਾਥ ਦਿੱਤਾ ਤੇ ਅੱਜ ਵੀ ਉਹ ਖੜੇ ਨੇ ਐ ਡਟ ਕੇ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੱਤਾ ਕੋਈ ਢਾਵਾਂ ਟੱਲਾ ਜੇ ਕੋਈ ਭੁੱਖਾ ਸੁੱਤਾ ਹੋਵੇ ਘਰ ਟਹਿ ਗਏ ਮਕਾਨ ਟਹਿ ਗਏ ਲੇਕਿਨ ਮੈਂ ਸਲਾਮ ਕਰਦਾ ਹਾਂ ਸਾਡੇ ਪੰਜਾਬੀਆਂ ਦੇ ਉਸ ਜज्ਬੇ ਨਾਲ ਹੀ ਨਾਲ ਕਾਂਗਰਸ ਪਾਰਟੀ ਨੇ ਪਿਛਲੇ ਕਈ ਦਿਨਾਂ ਤੋਂ ਸਾਰੇ ਲੀਡਰ ਸਹਿਬਾਨ ਚਾਹੇ ਐਲੋਪੀ ਸਾਡੇ ਪ੍ਰਤਾਪ ਸਿੰਘ ਬਾਜਵਾ ਜੀ ਹੋਣ ਚਾਹੇ ਚਰਨਜੀਤ ਸਿੰਘ ਚੰਗੀ ਸਾਹਿਬ ਹੋਣ ਚਾਹੇ ਸੁਖਜਿੰਦਰ ਸਿੰਘ ਰੰਦਾਵਾ ਹੋਣ ਜਿਨ੍ਹਾਂ ਦੇ ਇਲਾਕੇ 'ਚ ਪਾਣੀ ਆਇਆ ਚਾਹੇ ਤ੍ਰਿਪਤ ਰਜਿੰਦਰ ਬਾਜਵਾਜੀ ਹੋਣ ਇਹਨਾਂ ਦੇ ਇਲਾਕੇ 'ਚ ਪਾਣੀ ਆਇਆ ਸਰਕਾਰੀਆ ਸਾਹਿਬ ਹੋਣ ਚਾਹੇ ਅਮਰ ਸਿੰਘ ਜੀ ਹੋਣ ਕਿਉਂਕਿ ਸਾਨੇਵਾਲ ਵੀ ਥੋੜਾ ਬੰਦ ਟੁੱਟਿਆ ਜਿਹੜਾ ਹਰ ਵਿਅਕਤੀ ਨੇ ਆਪਣਾ ਆਪਣਾ ਆਪ ਦੇ ਆਪ ਦੇ ਏਰੀਆ ਦੇ ਵਿੱਚ ਐ ਬੰਦਾ ਜਿਹੜਾ ਫਰਜ਼ ਅਦਾ ਕੀਤਾ ਜੋ ਕਰ ਸਕਦਾ ਸੀ ਫਿਰ ਅਸੀਂ ਕਾਂਗਰਸ ਪਾਰਟੀ ਨੇ ਸਮੁੱਚੇ ਪੰਜਾਬ ਨੂੰ ਵੰਡਤਾ ਜਿਹੜੇ ਐਸੇ ਜ਼ਿਲ੍ਹੇ ਸਨ ਜਿੱਥੇ ਹੱਥ ਨਹੀਂ ਆਇਆ ਸੀ ਉਹਨਾਂ ਨੂੰ ਦੂਸਰੇ ਜ਼ਿਲਾਂ ਦੇ ਵਿੱਚ ਨਾ ਲਾ ਦਿੱਤਾ ਗਿਆ ਤਾਂ ਜੋ ਕਿਸੇ ਚੀਜ਼ ਦੀ ਜਿਹੜੀ ਜ਼ਰੂਰਤ ਹੈ ਉਹ ਸਮੇਂ-ਸਮੇਂ ਸਿਰ ਉੱਤੇ ਪਹੁੰਚਦੀ ਰਹੇ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਦੇ ਰਾਹੀਂ ਇਹ ਕਾਂਗਰਸ ਪਾਰਟੀ ਦੇ ਵਰਕਰ ਸਾਥੀਆਂ ਨੇ ਜੋ ਤਿਲ ਫੁੱਲ ਭੇਟਾ ਸੇਵਾ ਕੀਤੀ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਨਾਲ ਹੀ ਨਾਲ ਅਸੀਂ ਅਗਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਸਮੁੱਚੇ ਜ਼ਿਲ੍ਹਾ ਪ੍ਰਧਾਨਾਂ ਨਾਲ ਤੇ ਸਾਡੇ ਸੀਨੀਅਰ ਲੀਡਰ ਸਾਹਿਬਾਨਾਂ ਨਾਲ ਬਲਾਕ ਆ ਲੈਣਾ ਮੀਟਿੰਗ ਕਰਕੇ ਅਸੀਂ ਇਹ ਕਿਹਾ ਕਿ ਸਾਥੋਂ ਇਸ ਤੋਂ ਵੱਡਾ ਸਾਡੇ ਕੋਲੇ ਹੋਰ ਕੋਈ ਮਹੱਤਵਪੂਰਨ ਕੰਮ ਨਹੀਂ ਹੈ ਕਾਂਗਰਸ ਪਾਰਟੀ ਕੋਲੇ। ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਸਾਰੇ ਕੰਮਕਾਰ ਛੱਡ ਕੇ ਕਣਕ ਦੀ ਬਜਾਈ ਤੱਕ ਪੰਜਾਬ ਦੇ ਕਿਸਾਨਾਂ ਦੇ ਲਈ ਹਰ ਸੰਭਵ ਮਦਦ ਆਪਣੀ ਜੇਬ ਚੋਂ ਖਰਚ ਕਰਕੇ ਅਸੀਂ ਅਖੀਰ ਤੱਕ ਉਹਨਾਂ ਦੀਆਂ ਛੱਤਾਂ ਦੇ ਵਿੱਚ ਬਣਾਉਣ ਦੇ ਵਿੱਚ ਕੋਈ ਮੁਸ਼ਕਲ ਕਰਕੇ ਸਾਡੇ ਅਡਾ ਡੇਰੀਏ ਦੇ ਵਿੱਚ ਅਡਾ ਡ ਲੀਡਰ ਸਹਿਬਾਨ ਅਸੀਂ ਇਸ ਕੰਮ ਦੇ ਥੱਲੇਡੇ ਲੈਵਲ ਤੇ ਬਲੌਕ ਸਰਤੇ ਜੁੜਨਾ ਹੈ ਇਹਦੇ ਨਾਲ ਨਾਲ ਅਸੀਂ ਤਿੰਨ ਲੋਕ ਸਭਾ ਚ ਗਏ ਜਿੱਥੇ ਹੜ੍ਹ ਪ੍ਰਭਾਵਿਤ ਜਾਦਾ ਅਲਾਕਾ ਸੀ ਰੋਜ਼ਪੁਰ ਦੇ ਵਿੱਚ ਗਏ ਅੰਮ੍ਰਿਤਸਰ ਸਾਹਿਬ ਵਿੱਚ ਵਿਕੇ ਗਏ ਥੋੜਾ ਜਿਹਾ ਹਿੱਸਾ ਛਾਰਪੁਰ ਦਾ ਤੇ ਥੋੜਾ ਜਿਹਾ ਜਿਹੜਾ ਹਿੱਸਾ ਸੀ ਗੱਲ ਲੁਧਿਆਣੇ ਦਾ ਵੀ ਲੱਗਿਆ ਜਿੱਥੇ ਅਸੀਂ ਕਾਂਗਰਸ ਪਾਰਟੀ ਦੇ ਵਰਕਰਾਂ ਨੇ 2 ਕਰੋੜ ਰੁਪਏ ਦੇ ਰਾਸ਼ੀ ਇਕੱਠੀ ਕਰਕੇ ਸਹਾਇਤਾ ਕਰਨ ਦਾ ਜਿਹੜਾ ਕੰਮ ਉਹ ਸਾਡੇ ਵਰਕਰ ਸਾਥੀਆਂ ਤੇ ਸਾਡੇ ਲੀਡਰਸ਼ਿਪ ਬਾਨਾ ਨੇ ਵੱਖ-ਵੱਖ ਤੌਰ ਤੇ ਕਿਸੇ ਨੂੰ ਚਾਰੇ ਦੇ ਤੌਰ ਤੇ ਕਿਸੇ ਦਾ ਘਰ ਡਿੱਗਿਆ ਅਸੀਂ ਸਰਕਾਰ ਕਿਨਾਂ ਜਾਂ ਮੁਰਤਾ ਨਹੀਂ ਕੰਮ ਕਰ ਸਕਦੇ 25000 ਰੁਪਏ ਕਿਸੇ ਨੂੰ ਕੋਈ ਮਦਦ ਕਰਦੀਏ ਜਿਹੜਾ ਮਕਾਨ ਡਿੱਗਿਆ ਜਾਂ ਕਿਤੇ ਤੇਲ ਦੀ ਤੇਲ ਦੇ ਦਈਏ ਜਾਂ ਕਿਤੇ ਚੋਕਰ ਦੇ ਦਈਏ ਸੋ ਰਾਸ਼ਨ ਦੇ ਦਈਏ ਇਸ ਤਰ੍ਹਾਂ ਦਾ ਜਿਹੜਾ ਕੰਮ ਅਸੀਂ ਕੀਤਾ ਤੇ ਤੁਹਾਨੂੰ ਦੱਸਿਆ ਕਿ ਕਣਕ ਦੀ ਬਜਾਈ ਤੱਕ ਕਾਂਗਰਸ ਦਾ ਹਰ ਵਰਕਰ ਇਸ ਗੱਲ ਲਈ ਟੱਪ ਪਰ ਰਹੇਗਾ ਹੁਣ ਮੈਂ ਨਖੇਦੀ ਨਹੀਂ ਕਰਨਾ ਚਾਹੁੰਦਾ ਸੀ ਕਿਸੇ ਗੱਲ ਦੀ ਕਿਸੇ ਦੀ ਕਿਉਂਕਿ ਸਾਡਾ ਇਹ ਕੰਮ ਸੀਗਾ ਕਿ ਆਫਤ ਦੇ ਸਮੇਂ ਅਸੀਂ ਸਾਰੇ ਰਲ ਮਿਲ ਕੇ ਤੁਸੀਂ ਦੇਖਿਆ ਹੋਣਾ ਕਦੇ ਵੀ ਅਸੀਂ ਕੋਈ ਨੁਕਤਾਚੀ ਨਹੀਂ ਨੀ ਕੀਤੀ ਆਫਤ ਦੇ ਸਮੇਂ ਔਖੇ ਸਮੇਂ ਇੱਕ ਜੁੱਟ ਹੋ ਕੇ ਸਾਰਿਆਂ ਨੂੰ ਡਟ ਕੇ ਲੋਕਾਂ ਦੇ ਨਾਲ ਖੜੇ ਹੋਣ ਦੀ ਲੋੜ ਹੈ ਨਾ ਕਿ ਕਿਸੇ ਦੀ ਨੁਕਤਾਚੀ ਨਹੀਂ ਕਰਨ ਦੀ ਪਰ ਹੁਣ ਕਾਫੀ ਦੇ ਕੇ ਇਸ ਕਾਲੂ ਸਰਕਾਰਾਂ ਆਪਣੀ ਪਿੱਠ ਥੱਪਤ ਪਾਰ ਰਹੀਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਆਏ ਉਹਨਾਂ ਨੇ ਵੀ ਪਿੱਠ ਥੱਪਤ ਪਾਈ ਉਹਨਾਂ ਨੇ ਕਿਹਾ ਕਿ ਮੈਂ 1600 ਕਰੋੜ ਰੁਪਏ ਦਿੰਨਾ ਸੋ ਮੈਂ ਥੋੜਾ ਜਿਹਾ ਚਾਨਣ ਉਸ ਬਾਰੇ ਤੁਹਾਨੂੰ ਇਹ ਪਉਣਾ ਛੋਣਾ ਜਿਹੜਾ ਪਾਖੜਾ ਡੈਮ ਹੈ ਫਲਡ ਕੰਟਰੋਲ ਪਾਵਰ ਜਨਰੇਸ਼ਨ ਇਰੀਗੇਸ਼ਨ ਇਹ ਤਿੰਨ ਚੀਜ਼ਾਂ ਹਾਸਤੇ ਬਣਾਇਆ ਗਿਆ ਹੈ ਪਾਵਰ ਹਾਸਤੇ ਇਰੀਗੇਸ਼ਨ ਹਾਸਤੇ ਤੇ ਫਲੱਡ ਕੰਟਰੋਲ ਕਰਨ ਵਾਸਤੇ ਜਿਹੜਾ ਬੀਬੀਐਮ ਚੇਅਰਮੈਨ ਸੀਗਾ ਇਸ ਵਾਰ ਉਹਨੇ ਜੂਨ ਚ ਨੂੰ ਪਤਾ ਲੱਗ ਗਿਆ ਸੀ ਉਹਨੇ ਕਿਹਾ ਇਹ ਗੱਲ ਪ੍ਰੈਸ ਕਾਨਫਰੰਸ ਦੇ ਵਿੱਚ ਕਿ 105% بارش ਹੋਏਗੀ ਯਾਨੀ ਕਿ 100% ਤੋਂ ਵੀ 5% ਵੱਧ ਇਸ ਦੇ ਬਾਪਯੂਦ ਵੀ ਜੋ ਹਾਲਾਤ ਸੰ ਡੈਮ ਦੇ ਇੱਕ ਐਮ ਡੀ ਡੀ ਐਲ ਹੁੰਦਾ ਹੈ ਮਿਨੀਮਮ ਡਰਾ ਡਾਊਨ लेवल ਇਹ 1460 ਫੁੱਟ ਤੱਕ ਹੁੰਦਾ ਹੈ 1977 ਤੇ 78 ਦੇ ਜੇ ਤੁਸੀਂ ਅੰਕੜੇ ਕੱਢ ਲਓ ਇਹ 1453 ਫੀਟ ਤੋਂ ਲੈ ਕੇ 1453 ਸੀਗਾ ਉਦੋਂ ਵੀ ਡਾਊਨ ਚਲਾ ਗਿਆ ਸੀ ਲੈਵਲ ਪਾਖੜਾ ਦਾ ਪਾਣੀ ਦਾ ਉੱਥੇ 1453 ਫੀਟ ਹੀ ਸੀਗਾ ਲੇਕਿਨ ਇਸ ਵਾਰੀ 1600 ਫੁੱਟ ਸੀ ਉਦੋਂ ਤੱਕ ਵੀ ਇਹਨਾਂ ਨੇ ਕਿਸੇ ਨੇ ਪਾਣੀ ਜਿਹੜਾ ਘਟਾਇਆ ਨਹੀਂਗਾ ਯਾਨੀ ਕਿ ਹੌਲੀ ਹੌਲੀ ਪਾਣੀ ਛੱਡ ਦੇਣਾ ਚਾਹੀਦਾ ਸੀਗਾ 1978 ਵਿੱਚ ਉਹਨੂੰ 1453 ਤੇ ਲਿਆਏ ਲੇਕਿਨ ਇਹਨਾਂ ਨੇ ਉਰਾ ਲੈਵਲ ਇਸ ਵਾਰੀ 1600 ਰੱਖਿਆ ਜਦਕਿ ਪ੍ਰੈਡਿਕਸ਼ਨ ਇਹ ਸੀ ਕਿ 105% ਜਿਹੜੀ ਮੌਨਸੂਨ ਵਧ ਹੈਗੀ ਹੈ ਔਰ ਸਾਡੇ ਕੁਝ ਵਿਅਕਤੀ ਪਾਕ ਉੱਥੇ ਗਏ ਸੀ ਡੈਮ ਤੇ ਜਿਹੜਾ ਨਾਮ ਹਰਦੀਪ ਸਿੰਘ ਕਿੰਗਰਾ ਸੀ ਆਈਆਰਐਸ 6 8 2025 ਨੂੰ ਆ ਪਿਛੇ ਜੇ ਉਦੋਂ ਜਿਹੜਾ ਲੈਵਲ ਸੀਗਾ ਉਦੋਂ 1635 ਲੈਵਲ ਸੀਗਾ ਉੱਥੇ ਫੀਟ ਇਹ ਪਾਣੀ ਇੰਨਾ ਜ਼ਿਆਦਾ ਸੀਗਾ ਜਦ ਕਿ ਪ੍ਰੈਡਿਕਸ਼ਨ ਹੈ ਸੀ 105% بارش ਹੋਣੀ ਹੈ ਤੇ 31 8 2025 ਨੂੰ ਇਹ ਲੈਵਲ ਵੱਧ ਕੇ 1672 ਫੀਟ ਹੋ ਗਿਆ ਜਦੋਂ 1672 ਹੋ ਗਿਆ ਤੇ ਫੇਰ ਇੱਕਦਮ ਕਬਰਾੜ ਚ ਆ ਗਏ ਤੇ 1678 ਤੇ ਇਹਨਾਂ ਨੇ ਪਾਣੀ ਰੀਲੀਜ਼ ਕਰਤਾ ਬਿਨਾ ਕਿਸੇ ਨੂੰ ਇਤਲਾਹ ਦਿੱਤੀਆਂ ਜਦਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ 1977-78 ਦੀ ਗੱਲ ਕਰੀਏ ਤਾਂ ਲੈਵਲ ਘਟਾ ਕੇ 1453 ਤੇ ਰੱਖਣਾ ਚਾਹੀਦਾ ਸੀ ਇਹਨਾਂ ਨੂੰ ਜਿਹੜਾ ਇਹ 1600 ਤੇ ਰੱਖੀ ਬੈਠੇ ਸੀ ਪਹਿਲਾਂ ਹੀ ਜੇ ਪਾਣੀ ਘਟਾ ਕੇ ਲੈਵਲ ਰੱਖਦੇ ਤਾਂ ਸ਼ਾਇਦ ਇੰਨੀ ਤਬਾਹੀ ਨਾ ਹੁੰਦੀ ਤੇ 1678 ਤੇ ਜਾ ਕੇ ਇਹਨਾਂ ਨੇ ਪਾਣੀ ਬਿਨਾ ਦੱਸੇ ਲੋਕਾਂ ਨੂੰ ਚੇਤਾਵਨੀ ਨਹੀਂ ਦਿੱਤੀ ਜਦੋਂ ਚੇਤ ਪਾਣੀ ਛੱਡਦਾ ਜੀਰੇ ਨਾਲ ਪੰਜਾਬ ਰੁੜ ਗਿਆ 1988 ਦੀ ਲੋਕ ਗੱਲ ਕਰਦੀ ਹੈ 1988 ਦੇ ਵਿੱਚ ਹੜ੍ਹ ਆਏ ਸਨ ਇਸ ਤੋਂ ਘੱਟ ਸਨ ਉਦੋਂ ਜਦੋਂ ਛੱਡਣਾ ਹੀ ਸੀ ਫਿਰ ਥੋੜਾ ਜਿਹਾ ਤਵੱਜੂ ਦੇ ਕੇ ਪਾਣੀ ਛੱਡਦੇ ਉਦੋਂ 1687.55 ਤੇ ਪਾਣੀ ਛੱਡਿਆ ਗਿਆ ਇਸ ਵਾਰੀ 1678 ਤੇ ਛੱਡਤਾ ਜਦੋਂ ਪਾਣੀ ਛੱਡਣ ਲੱਗੇ ਉਦੋਂ ਬਈ ਵੇਟ ਕਰ ਲੋ ਥੋੜਾ ਅਕਲਾਹ ਦਿਓ ਹੌਲੀ ਹੌਲੀ ਪਾਣੀ ਛੱਡ ਦੋ ਉਦੋਂ ਵੀ ਤੁਸੀਂ ਕਾਦੀ ਕਰਕੇ ਜਦੋਂ ਪਾਣੀ ਰਿਲੀਜ਼ ਕਰਨਾ ਸੀ ਪਹਿਲਾਂ ਉਦੋਂ 1453 ਤੇ ਰਿਲੀਜ਼ ਕਰਦੇ ਤੁਸੀਂ 1678 ਤੱਕ ਵੇਟ ਕਿਉਂ ਕਰੀ ਗਏ